ਕਰਕੇ ਕਿ ਬੜਾ ਤਪ ਕੀਤਾ ਬਾਬਾ ਜੀ ਨੇ, ਗੁਰੂ ਮਹਾਰਾਜ ਨੂੰ ਨਹੀਂ ਬਖਸ਼ਿਆ ਨਹੀਂ ਇਹਨਾਂ ਨੇ। ਗੁਰੂ ਮਹਾਰਾਜ ਨੂੰ ਵੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇਹਨਾਂ ਨੇ ਹੇਮਕੁੰਟ ਸਾਹਿਬ ਬਿਠਾ ਦਿੱਤਾ। ਗੱਲਬਾਤ ਕੁਝ ਵੀ ਨਹੀਂ ਹੈ ਕਿ ਸਾਨੂੰ ਲੱਗਦਾ ਕਿ ਗੁਰੂ ਮਹਾਰਾਜ ਉੱਥੇ ਗਏ ਸੀ, ਬੈਠੇ ਸੀ, ਤਪ ਕੀਤਾ ਸੀ। ਤੇ ਕਹਾਣੀ ਇਹ ਵੀ ਬਣਾਤੀ ਕਿ ਉੱਥੋਂ ਆਵਾਜ਼ ਪਈ ਉਹਨਾਂ ਨੂੰ ਵੀ ਤੁਸੀਂ ਸੰਸਾਰ ਦੇ ਵਿੱਚ ਹੁਣ ਤੁਸੀਂ ਜਨਮ ਲੈਣਾ ਸਰੀਰਕ ਤੌਰ ਤੇ। ਭਾਈ ਜੇ ਸਰੀਰਕ ਤੌਰ ਤੇ ਉਹ ਬੈਠੇ ਸੀ ਤੇ ਫਿਰ ਸਰੀਰਕ ਤੌਰ ਤੇ ਜਨਮ ਕਿਹੜਾ ਲੈਣਾ? ਸਰੀਰ ਤਾਂ ਪਹਿਲਾਂ ਹੀ ਬੈਠਾ ਹੁੰਦਾ। ਵੀ ਕਦੇ ਉਹਨਾਂ ਦੀ ਦੁਸ਼ਟ ਦਮਨ ਦੇ ਰੂਪ ਦੇ ਵਿੱਚ ਕਹਿੰਦੇ ਬੈਠੇ ਹੈ, ਇਹ ਗ੍ਰੰਥਾਂ 'ਚ ਲਿਖਿਆ ਹੋਇਆ ਹੈ, ਗ੍ਰੰਥ ਸੱਚੇ ਨਹੀਂ ਹੁੰਦੇ। ਕੇਵਲ ਤੋਂ ਕੇਵਲ ਧੰਨ shree guru granth sahib ji ਮਹਾਰਾਜ ਹੈ, ਜਿੱਥੇ ਕਿਸੇ ਪ੍ਰਕਾਰ ਦੀ ਕੋਈ ਕਿੰਤੂ ਪਰੰਤ ਨਹੀਂ ਹੋ ਸਕਦੀ। ਪਰ ਇਹਨਾਂ 'ਚ ਤਾਂ ਹੈ ਬਈ ਬਈ ਜੇ ਸਰੀਰਕ ਤੌਰ ਤੇ ਦੁਸ਼ਟ ਦਮਨ ਰੂਪ ਦੇ ਵਿੱਚ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹੇਮਕੁੰਟ ਸਾਹਿਬ ਦੀ ਧਰਤੀ ਤੇ ਤਪੱਸਿਆ ਕੀਤੀ ਹੈ, ਤਪ ਕੀਤਾ ਹੈ, ਉਥੋਂ ਉੱਠ ਕੇ ਤਾਂ ਆਏ ਨਹੀਂ ਸੀ ਮਾਤਾ ਗੁਜਰੀ ਦੀ ਝੋਲੀ ਵਿੱਚ ਆ ਕੇ, ਲਓ ਮਾਤਾ ਜੀ ਮੈਨੂੰ ਹੁਕਮ ਹੋਇਆ ਅੱਜ ਤੋਂ ਬਾਅਦ ਮੈਂ ਤੁਹਾਡਾ ਪੁੱਤਰ ਹਾਂ। ਉਹ ਤਾਂ ਜਿਵੇਂ ਬੱਚੇ ਜਨਮ ਲੈਂਦੇ ਆ, ਮਾਂ ਦੇ ਗਰਭ ਵਿੱਚ ਆਏ ਆ। ਇਹ ਵੀ ਹੋ ਸਕਦਾ ਚਲੋ ਵੀ ਉਹਨਾਂ ਨੇ ਸਰੀਰ ਛੱਡ ਦਿੱਤਾ ਤੇ ਭਾਈ ਉਹ ਸਰੀਰ ਕਦੇ ਕਿਸੇ ਨੂੰ ਮਿਲਿਆ ਕਿਉਂ ਨਹੀਂ ਹੈ? ਕਿਸੇ ਨੇ ਸੰਸਕਾਰ ਕੀਤਾ ਹੋਊਗਾ ਜਾਂ ਬਰਫ਼ ਦੇ ਵਿੱਚ ਸਰੀਰ ਖਰਾਬ ਨਹੀਂ ਹੁੰਦੇ, ਹਜ਼ਾਰਾਂ ਸਾਲ ਪਏ ਰਹਿੰਦੇ ਆ, ਵੈਸੇ ਦੇ ਵੈਸੇ ਹੀ ਰਹਿੰਦੇ ਆ। ਅੱਜ ਵੀ ਸਾਇੰਸ ਨੇ ਇਹ ਸਿੱਧ ਕਰ ਦਿੱਤਾ ਕਿ ਅੱਜ ਤੋਂ ਪੰਜ ਪੰਜ ਹਜ਼ਾਰ ਸਾਲ ਪਹਿਲਾਂ ਦੇ ਸਰੀਰ ਜਿਹੜੇ ਅੰਟਾਰਕਟਿਕਾ ਦੇ ਬਰਫ਼, ਜਿੱਥੇ ਬਰਫ਼ ਦੇ ਸਮੁੰਦਰ ਨੇ, ਉੱਥੋਂ ਇਹ ਡੈੱਡ ਬੋਡੀਆਂ ਲਾਸ਼ਾਂ ਮਿਲ ਜਾਂਦੀਆਂ ਨੇ। ਇਹ ਤਾਂ ਵਿਗਿਆਨ ਵੀ ਮੰਨਦੀ ਹੈ। ਤੇ ਭਾਈ ਇਹ ਤਾਂ ਗੱਲ ਹੀ ਤਿੰਨ ਸਾਢੇ ਤਿੰਨ ਸੌ ਸਾਲ ਦੀ ਗੱਲ ਹੈ। ਤੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਤੱਕ ਸਮਾਂ ਹਜ਼ਾਰਾਂ 'ਚ ਗਿਆ ਹੀ ਨਹੀਂ ਹੈ, ਤੇ ਸੌਆਂ ਦੀ ਗੱਲ ਹੈ ਵੀ ਉਹ ਸਰੀਰ ਕਿੱਥੇ ਹੈ? ਸਰੀਰ ਕਿਸੇ ਨੂੰ ਮਿਲਣਾ ਚਾਹੀਦਾ ਸੀ। ਜੇ ਸਰੀਰਕ ਤੌਰ ਤੇ ਉਹਨਾਂ ਨੇ ਤਪੱਸਿਆ ਕੀਤੀ ਹੈ ਤੇ ਸਰੀਰ ਤਾਂ ਮਿਲਣਾ ਚਾਹੀਦਾ ਸੀ ਨਾ, ਤੇ ਨਹੀਂ ਮਿਲੇ। ਭਾਵ ਉਹ ਕੇਵਲ ਤੋਂ ਕੇਵਲ ਇੱਕ ਮਾਇਆ ਦੀ ਕਰਕੇ ਮਨ ਘੜਤ ਇੱਕ ਕਹਾਣੀ ਘੜੀ ਗਈ ਹੈ, ਸਾਡੇ ਮੱਥੇ ਮੜ੍ਹ ਦਿੱਤੀ ਹੈ, ਜਾਓ ਬਈ ਅਸੀਂ ਪਤਾ ਨਹੀਂ ਕਿਹੜੀਆਂ ਸ਼ਰਧਾਂ ਲੈ ਕੇ ਜਾਂਦੇ ਹਾਂ। ਜੇ ਸਿੱਖ ਨੇ ਗੁਰਬਾਣੀ ਵਿਚਾਰੀ ਕੀਤੀ ਹੁੰਦੀ, ਗੁਰਬਾਣੀ ਦੇ ਵਿਚਾਰ ਕੀਤਾ, ਮਾਰਗ ਤੇ ਚੱਲਿਆ ਹੁੰਦਾ ਭਾਈ, ਐਸੇ ਬੜੇ ਸਥਾਨ ਨੇ, ਇੱਕ ਨਹੀਂ ਹਜ਼ਾਰਾਂ ਹੀ ਨੇ ਕਿ ਜਿੱਥੇ ਕੋਈ ਗੱਲਬਾਤ ਨਹੀਂ ਹੁੰਦੀ ਹੈ, ਉੱਥੇ ਅਸੀਂ ਅੱਖਾਂ ਮੀਚ ਕੇ ਸ਼ਰਧਾ ਭਾਵਨਾ ਰੱਖਣ ਲੱਗ ਜਾਂਦੇ ਹਾਂ। ਤੇ ਪਾਤਸ਼ਾਹ ਕਹਿੰਦੇ ਭਾਈ ਤੂੰ ਉੱਥੇ ਕਿਉਂ ਜਾਣਾ?
ਹਾਂ ਠੀਕ ਆ ਬਈ, ਉਹ ਸਮਾਂ ਸੀ ਵੀ ਜਿਸ ਸਮੇਂ ਗੁਰਮਤਿ ਦਾ ਗਿਆਨ ਭਾਵ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਹਰ ਨਗਰ ਦੇ ਵਿੱਚ ਨਹੀਂ ਹੁੰਦੇ ਸੀ। ਇਹ ਤਾਂ ਆਪਾਂ ਵੀ ਦੇਖੇ ਨੇ ਵੀ ਟਾਵੇਂ ਟਾਵੇਂ ਨਗਰਾਂ 'ਚ ਹੁੰਦੇ ਸੀ, ਫਿਰ ਹੌਲੀ ਹੌਲੀ ਵਧਦੇ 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 ਗਏ, ਫਿਰ ਤਾਂ ਭਾਈ ਘਰ ਵਿੱਚ ਆ ਗਏ। ਹੁਣ ਤਾਂ ਹੱਥ ਵਿੱਚ ਆ ਗਈ ਬਾਣੀ, ਮੋਬਾਈਲ ਦੇ ਵਿੱਚ ਆ ਗਈ ਹੈ। ਉਦੋਂ ਮੰਨ ਸਕਦੇ ਸੀ ਚਲੋ ਵੀ ਗ੍ਰੰਥ ਸਾਹਿਬ ਸਾਡੇ ਪਿੰਡ ਹੈ ਨਹੀਂ, ਫਲਾਣੇ ਪਿੰਡ ਆ, ਮੈਂ ਤਦ ਜਾਣਾ ਵਾਂ, ਵੀ ਉਹ ਤਾਂ ਇੱਕ ਰੀਜਨ ਕਾਰਨ ਬਣਦਾ ਸੀ, ਤਦ ਵੀ ਜਾਣਾ ਪਿਆ ਮਜਬੂਰੀ 'ਚ ਸਾਨੂੰ। ਹੁਣ ਕਿਹੜੀ ਮਜਬੂਰੀ ਹੈ? ਲੱਗਣਾ ਅਸੀਂ ਗ੍ਰੰਥ ਸਾਹਿਬ ਦੇ ਲੜ ਹੈ, ਗੁਰਬਾਣੀ ਦੇ ਲੜ ਹੈ, ਪੱਲਾ ਅਸੀਂ ਗੁਰਬਾਣੀ ਦਾ ਫੜਨਾ, ਮਾਰਗ ਇਹ ਅਪਣਾਉਣਾ ਹੈ। ਫਿਰ ਵੀ ਇੱਕ ਗ੍ਰੰਥ ਨੂੰ ਛੱਡ ਕੇ ਵੀ ਦੂਸਰੇ ਗ੍ਰੰਥ 'ਚ ਕੀ ਲਿਖਿਆ ਹੋਇਆ, ਕੀ ਵਿਸ਼ੇਸ਼ਤਾ ਉਹਦੀ, ਵੀ ਉਸ ਗ੍ਰੰਥ ਨੂੰ ਦੂਸਰੇ ਪਾਸੇ ਨਗਰਾਂ ਜਾਂਦੇ ਹਾਂ, ਮੱਥੇ ਟੇਕਦੇ ਹਾਂ ਪਏ, ਉਹ ਗੱਲ ਵੱਖਰੀ ਹੈ, ਸਰੀਰਕ ਤੌਰ ਤੇ ਜਾਂਦੇ ਹਾਂ, ਫਿੱਟ ਹੋ ਜਾਂਦੇ ਹਾਂ, ਚਲੋ ਇਸ਼ਨਾਨ ਪਾਣੀ ਹੋਇਆ, ਹਵਾ ਪਾਣੀ ਖਾਧਾ, ਉਹ ਗੱਲ ਵੱਖਰੀ ਹੈ। ਜੇ ਸੋਚੇਂਗਾ ਕਿ ਧਾਰਮਿਕ ਤੌਰ ਤੇ ਜਾ ਰਹੇ ਹਾਂ, ਕਦੇ ਨਾ ਸੋਚੀ। ਬਾਦਸ਼ਾਹ ਕਹਿੰਦੇ ਦੁਨੀਆ ਜਿੱਥੇ ਮਰਜ਼ੀ ਘੁੰਮ ਲੈ ਭਾਈ, ਜਦੋਂ ਤੱਕ ਤੈਨੂੰ ਇੰਨਾ ਕੁ ਗਿਆਨ ਹੀ ਨਹੀਂ ਆਇਆ ਕਿ ਮੈਂ ਹਰ ਜਗ੍ਹਾ ਮੌਜੂਦ ਹਾਂ, ਤੇ ਤੂੰ ਮੇਰੇ ਹੁਕਮ ਦੀ ਪਾਲਣਾ ਕਦੋਂ ਕਰੇਂਗਾ? ਤੂੰ ਮੈਨੂੰ ਆਪਣੇ ਅੰਗ ਸੰਗ ਕਦੋਂ ਸਮਝੇਂਗਾ? ਅਸੀਂ ਖਾਸ ਖਾਸ ਜਗ੍ਹਾ ਤੇ ਲੱਭਦੇ ਹਾਂ। ਇਹ ਜਿਹੜੀ ਸਾਡੇ ਮਨ ਵਿੱਚ ਆ ਨਾ, ਇਹ ਹਿੰਦੂਆਂ 'ਚ ਸੀ ਤੇ ਸਿੱਖਾਂ ਨੇ ਅਪਣਾ ਲਈ ਕਿ ਉਹ ਕਰਮਕਾਂਡ ਉਹਨੇ ਉਹ ਨਹੀਂ ਕਰਦੇ ਜਿੰਨੇ ਸਿੱਖ ਕਰਦੇ ਅੱਜ। ਤੇ ਪਾਤਸ਼ਾਹ ਨੇ ਤੇ ਗੱਲ ਖਤਮ ਕਰ ਦਿੱਤੀ। ਹੁਣ ਜਿੰਨੇ ਵੀ ਕਰਮ ਕੀਤੇ ਆ ਨਾ ਪਾਤਸ਼ਾਹ ਨੇ, ਮਹਾਰਾਜ ਨੇ, ਇਹ ਬਾਹਮਣਵਾਦ ਨੂੰ ਖਤਮ ਕਰਨ ਦੇ ਲਈ ਕਿ ਤੁਹਾਡੇ ਅੰਦਰ ਭਾਈ ਇਹ ਔਗਣ ਨਹੀਂ ਹੋਣੇ ਚਾਹੀਦੇ, ਤੁਸੀਂ ਸਪੈਸ਼ਲ ਹੋ। ਜੇ ਉਹ ਜਨੇਊ ਪਾਉਂਦੇ ਸੀ ਨਾ, ਤੇ ਦਸਮ ਪਾਤਸ਼ਾਹ ਜੀ ਮਹਾਰਾਜ ਨੇ ਇਹਨਾਂ ਦੇ ਕਕਾਰ ਪਾਏ, ਕਿਰਪਾਨ ਪਵਾਈ, ਨਹੀਂ ਬਈ ਉਹ ਬਾਹਮਣਵਾਦ 'ਚ ਕਿਤੇ ਮੇਰਾ ਸਿੱਖ ਨਾ ਫਸ ਜਾਵੇ। ਅੱਜ ਫਸੇ ਹੋਏ ਆ, ਫਿਰ ਵੀ ਅਸੀਂ ਵੀ ਸਾਰੇ ਕਰਮ ਉਹੀ ਕਰਦੇ ਆ ਰਹੇ ਹਾਂ ਜਿਨ੍ਹਾਂ ਕਰਮਾਂ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ। ਪਾਤਸ਼ਾਹ ਸਾਨੂੰ ਨਿਰਾਲਾ ਕਿਉਂ ਰੱਖਦੇ ਆ? ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਉ ਮੈਂ ਸਾਰਾ। ਇਹਦਾ ਭਾਵ ਅਸੀਂ ਨਿਰਾਲੇ ਤਾਂ ਹੈ ਨਹੀਂ ਹੈ, ਨਿਰਾਲੇ ਨਹੀਂ ਹੈ, ਇਹ ਤਾਂ ਉਹ ਕਰਮ ਕਾਂਡ ਕਰਦੇ ਆ ਕਿ ਜੋ ਹਿੰਦੁਸਤਾਨ ਦੀ ਆਵਾਮ ਕਰਦੀ ਹੈ, ਜਨਤਾ ਕਰਦੀ ਹੈ। ਉਹ ਭਾਈ ਸਾਰੇ ਦੇ ਸਾਰੇ ਜੋ ਵੀ ਕੁਛ ਕੰਮ ਕਰਨਾ ਉਹਨੇ ਪੰਡਤਾਂ ਬ੍ਰਾਹਮਣਾਂ ਨੂੰ ਕਰਕੇ, ਪੰਡਤਾਂ ਬ੍ਰਾਹਮਣਾਂ ਨੇ ਨਰਕ ਬਣਾ ਤੇ, ਸੁਰਗ ਬਣਾ ਤੇ, ਇਹ ਸਾਰੀਆਂ ਕਹਾਣੀਆਂ ਬਣਾ ਦਿੱਤੀਆਂ, ਵੱਡੇ ਵੱਡੇ ਗ੍ਰੰਥ ਬਣਾ ਦਿੱਤੇ ਕਿ ਸਾਨੂੰ ਲੱਗਦਾ ਵੀ ਸਾਰੇ ਸੱਚੇ ਹੈ, ਵੀ ਜੋ ਕੁਛ ਲਿਖੀ ਹੈ। ਰਹਿੰਦਾ ਖੁੰਦਾ ਭਾਈ ਆ ਟੀਵੀ ਸੀਰੀਅਲ ਫਿਲਮਾਂ ਨੇ ਸਾਨੂੰ ਦਿਖਾ ਦਿੱਤਾ ਵੀ ਇਦਾਂ ਦਾ ਜਮਰਾਜ ਹੁੰਦਾ, ਉਹਦੇ ਨਹੁੰ ਹੁੰਦੇ ਆ, ਸਿਰ ਹੁੰਦੇ ਆ, ਇਸ ਤਰ੍ਹਾਂ ਦੇ ਜਮ ਹੁੰਦੇ ਆ, ਦੇਵਤੇ ਚੜ੍ਹ ਕੇ ਆਉਂਦੇ ਆ। ਉਹ ਉਹਨਾਂ ਕੋਲ ਵਿਚਾਰਿਆਂ ਕੋਲ ਸਰੀਰ ਹੀ ਇਹ ਨਹੀਂ ਹੈ, ਦੇਵੀ ਦੇਵਤੇ, ਹੁਣ ਵਾਹਿਗੁਰੂ ਜਦੋਂ ਖੁਦ ਐਡੀ ਵੱਡੀ ਸ਼ਕਤੀ ਦਾ ਮਾਲਕ ਹੈ, ਉਹਨੇ ਆਪ ਸਰੀਰ ਨਹੀਂ ਰੱਖਿਆ ਕੋਈ। ਮਾਲਕ ਦਾ ਕੋਈ ਸਰੀਰ ਨਹੀਂ ਹੈ, ਤਨ ਨਹੀਂ ਹੈ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਤਉ ਭਿੰਨ। ਉਸੇ ਤਰ੍ਹਾਂ ਹੀ ਭਾਈ ਜੇ ਅਕਾਲ ਪੁਰਖ ਦਾ ਰੂਪ ਨਹੀਂ ਹੈ, ਜਿਨ੍ਹਾਂ ਤੋਂ ਉਸਨੇ ਕੰਮ ਕਰਵਾਉਣੇ ਆ, ਸਰੀਰ ਉਹਨਾਂ ਦੇ ਵੀ ਨਹੀਂ ਹੁੰਦੇ। ਭਾਵ ਦੇਵੀ ਦੇਵਤੇ, ਤੇਤੀ ਕਰੋੜ ਦੇਵੀ ਦੇਵਤੇ ਦਾ ਵੀ ਜਿਹੜੇ ਦੇਵਤਿਆਂ ਦੀ ਗੱਲ ਕਰਦੇ ਆ, ਅਸੀਂ ਦੇਖਦੇ ਆ ਟੀਵੀ ਫਿਲਮਾਂ ਸੀਰੀਆਂ ਸਾਨੂੰ ਬਣਾ ਕੇ ਦਿਖਾਉਂਦੇ, ਅਸੀਂ ਉਹਨਾਂ ਤੇ ਸ਼ਰਧਾ ਭਾਵਨਾ ਰੱਖਣ ਲੱਗ ਜਾਂਦੇ ਹਾਂ। ਕਈ ਬੰਦਿਆਂ ਨੇ ਤਾਂ ਭਾਈ ਰਮਾਇਣ ਦੇ ਜੋ ਪਾਤਰ ਆਏ ਸੀ ਨਾ, ਆ ਰਾਮਾਨੰਦ ਸਾਗਰ ਦੀ ਰਮਾਇਣ ਆਈ, ਉਹਦੀਆਂ ਉਹ ਕਲਾਕਾਰਾਂ ਦੀਆਂ ਫੋਟੋਆਂ ਘਰਾਂ ਵਿੱਚ ਜੜੀਆਂ, ਉਹਦੀ ਪੂਜਾ ਕਰਦੇ ਆ। ਇਸ ਤੋਂ ਵੱਡਾ ਮਨਮੁਖ ਮੂਰਖ ਅਗਿਆਨੀ ਇਨਸਾਨ ਕੌਣ ਹੋ ਸਕਦਾ ਵੀ ਉਹਨਾਂ ਨੇ ਕਿਰਦਾਰ ਪੇਸ਼ ਕੀਤਾ ਸੀ ਤੇ ਕਿਰਦਾਰ ਨੂੰ ਭਾਈ ਆਪਣੇ ਅੰਦਰ ਵਸਾ ਕੇ ਮੈਂ ਚੰਗੇ ਕੰਮ ਕਰਨੇ ਆ। ਉਸ ਤਰ੍ਹਾਂ ਗੁਰਬਾਣੀ ਨੂੰ ਵੀ ਇਹਨੂੰ ਕਦੇ ਸਿਰ ਤੇ ਘੁੰਮ ਲੈ ਕੇ ਘੁੰਮਣਾ, ਚੱਲਣਾ ਫਿਰਨਾ, ਜੋ ਕੁਝ ਕਰਦੇ ਆ ਇਹਦਾ ਕੋਈ ਮਤਲਬ ਨਹੀਂ ਹੈ। ਗੁਰਬਾਣੀ ਦੇ ਸ਼ਬਦ ਨੂੰ ਆਪਣੇ ਅੰਦਰ ਵਸਾਉਣਾ ਹੈ ਕਿ ਗੁਰਬਾਣੀ ਦੇ ਸ਼ਬਦ ਨੂੰ ਆਪਣੇ ਅੰਦਰ ਵਸਾ ਲਿਆ, ਇਹ ਤਾਂ ਜਪ ਤਪ ਸਭ ਤੋਂ ਵੱਡਾ ਕਿ ਜੋ ਗੁਰਬਾਣੀ ਕਹਿੰਦੀ ਹੈ, ਗੁਰਬਾਣੀ ਨੇ ਕਦੇ ਵੀ ਤੈਨੂੰ ਮਾੜੇ ਕੰਮ ਲਈ ਕੋਈ ਆਗਿਆ ਪਰਮਿਸ਼ਨ ਨਹੀਂ ਦੇਣੀ। ਗੁਰਬਾਣੀ ਨੇ ਤੈਨੂੰ ਕਦੇ ਨਹੀਂ ਕਹਿਣਾ ਵੀ ਤੂੰ ਉਸ ਅਕਾਲ ਪੁਰਖ ਦੇ ਹੁਕਮ ਚੋਂ ਬਾਹਰ ਹੋ ਜਾ। ਇਹ ਤਾਂ ਅਕਾਲ ਪੁਰਖ ਨੇ ਖੁਦ ਬਾਣੀ ਭੇਜ ਕੇ, ਮੈਂ ਵੀ ਆਹ ਗੱਲਾਂ ਮੈਨੂੰ ਪ੍ਰਵਾਨ ਨਹੀਂ ਹੈ। ਜਿਵੇਂ ਵਿਦੇਸ਼ਾਂ 'ਚ ਜਾਂਦੇ ਆ, ਵੀਜ਼ਾ ਲੱਗਦਾ ਹੈ, ਉਹਨਾਂ ਦੀ ਵੀ ਸ਼ਰਤਾਂ ਹੁੰਦੀਆਂ, ਕੰਡੀਸ਼ਨ ਹੁੰਦੀਆਂ ਨੇ ਵੀ ਸਾਡੇ ਦੇਸ਼ ਵਿੱਚ ਐਵੇਂ ਨਹੀਂ ਕੋਈ ਮੂੰਹ ਚੱਕ ਕੇ ਆ ਸਕਦਾ, ਉਹਦੇ ਕੋਲ ਫਲਾਣੇ ਫਲਾਣੇ ਕਾਗਜ਼ ਹੋਣੇ ਚਾਹੀਦੇ ਆ, ਆਹ ਆਹ ਸ਼ਰਤਾਂ ਕੰਡੀਸ਼ਨਾਂ ਉਹਨੂੰ ਪਾਸ ਕਰਨੀਆਂ ਪੈਣਗੀਆਂ। ਹਰੇਕ ਕੰਟਰੀ ਵਿੱਚ ਕੰਡੀਸ਼ਨ ਲੱਗਦੀ ਹੈ ਨਾ, ਤੇ ਇੱਥੇ ਤਾਂ ਜਾਣਾ ਨਿਰੰਕਾਰ ਦੇ ਘਰ ਵਿੱਚ ਹੈ, ਉੱਥੇ ਵੀ ਕੰਡੀਸ਼ਨਾਂ ਨੇ। ਉੱਥੇ ਆਪਣੀਆਂ ਕੰਡੀਸ਼ਨਾਂ ਪ੍ਰਮਾਤਮਾ ਨੇ ਲਿਖ ਦਿੱਤੀਆਂ ਸਾਰੇ ਸੰਸਾਰ ਵਾਸਤੇ ਕਿ ਭਾਈ ਇਹ ਸਾਰੇ ਕਰਮ ਜੇ ਕਰੇਗਾ ਤੇ ਮੇਰੇ ਕੋਲ ਆ ਸਕਦਾ। ਹੁਣ ਭਾਈ ਜੋ ਜਾਣਾ ਚਾਹੁੰਦੇ ਆ, ਜਿਨ੍ਹਾਂ ਨੂੰ ਮਾਲਕ ਦੇ ਦਰਸ਼ਨਾਂ ਦੀ ਤਾਂਘ ਲੱਗੀ ਹੋਈ ਹੈ, ਮੇਰਾ ਮਨ ਲੋਚੇ ਗੁਰ ਦਰਸ਼ਨ ਤਾਈ, ਬਿਰਪ ਕਰੇ ਚਾਤ੍ਰਿਕ ਕੀ ਨਿਆਈ। ਇਹ ਉਹਨਾਂ ਵਾਸਤੇ ਗੁਰਬਾਣੀ ਮਾਰਗ ਦੱਸ ਰਹੀ ਹੈ। ਬਾਕੀ ਸੰਸਾਰ ਹੈ ਭਾਈ, ਜੇ ਨਹੀਂ ਜਾਣਾ ਚਾਹੁੰਦਾ ਤੇ ਉਹਨਾਂ ਦੀ ਮਰਜ਼ੀ ਹੈ, ਕੋਈ ਐਵੇਂ ਥੋੜੀ ਕਹਿ ਸਕਦਾ ਵੀ ਚੱਲ ਵੀ ਤੂੰ ਵੀ ਚੱਲ, ਤੂੰ ਵੀ ਚੱਲ। ਇਹ ਕੋਈ ਛਪਾਰ ਦਾ ਮੇਲਾ ਥੋੜੀ ਹੈ ਕਿ ਆ ਜਾ ਬਈ ਗੱਡੀ ਚੱਲੀ ਹੈ, ਬਹਿ ਜਾਓ ਬਹਿ ਜਾਓ ਬਹਿ ਜਾਓ। ਇਹ ਤਾਂ ਅਕਾਲ ਪੁਰਖ ਦਾ ਘਰ ਹੈ, ਇਹ ਤਾਂ ਨਿਰੰਕਾਰ ਦੀ ਗੱਲ ਹੈ। ਇੱਥੇ ਤਾਂ ਜੋ ਮਰ ਜੀਵਾ ਹੋਏ, ਕਿ ਜੋ ਮਰ ਜੀਵੜੇ ਨੇ ਭਾਈ, ਉਹੀ ਪ੍ਰਮਾਤਮਾ ਦੀ ਗੱਲ ਕਰਦੇ ਆ, ਪ੍ਰਮਾਤਮਾ ਦੇ ਘਰ ਦੀ ਜਾਣ ਦੀ ਉਹਨਾਂ ਦੀ ਇੱਛਾ ਹੁੰਦੀ। ਇਹ ਤਾਂ ਉਹਨਾਂ ਵਾਸਤੇ ਗੁਰਬਾਣੀ ਹੈ। ਬਾਕੀ ਸੰਸਾਰ ਭਾਈ ਜੋ ਕੁਝ ਕਰਦਾ ਕਰੀ ਜਾਵੇ, ਆਉਣਾ ਮੋਸਟ welcome, ਜੋ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਛੰਦਾ। ਕਿ ਜੋ ਉਹਦੀ ਸ਼ਰਨ ਵੱਲ ਆਊਗਾ, ਹੁਣ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਗਿਆਨ ਦਾ ਭੰਡਾਰ ਖੁੱਲਿਆ ਹੋਇਆ ਕਿ ਆਜੋ ਭਾਈ, ਜਾਣਾ ਉਧਰ ਨੂੰ ਮੈਂ ਚੱਲੀ ਆ, ਮੈਂ ਤਾਂ ਹਮੇਸ਼ਾ ਹੀ ਜਾਂਦੀ ਹਾਂ, ਉਧਰੋਂ ਹੀ ਆਈ ਹਾਂ, ਉਧਰ ਹੀ ਜਾਣਾ, ਮੈਂ ਉਧਰ ਹੀ ਲੈ ਕੇ ਜਾਣਾ, ਜੇ ਤੂੰ ਚਾਹੁੰਨਾ ਤੇ ਆ ਜਾ ਬਈ, ਤੇਰੇ ਨਾਲ ਕੋਈ ਮੇਰਾ ਕੋਈ ਵੈਰ ਵਿਰੋਧ ਥੋੜ੍ਹੀ ਹੈ। ਵੈਰ ਵਿਰੋਧ ਤਾਂ ਅਸੀਂ ਪਾ ਚੁੱਕੇ ਹਾਂ ਉਹਨਾਂ ਚੰਗੇ ਗੁਣਾਂ ਦੇ ਨਾਲ। ਅਸੀਂ ਸਤ ਸੰਤੋਖ ਛੱਡ ਦਿੱਤਾ, ਸੇਵਾ ਸਿਮਰਨ ਛੱਡ ਦਿੱਤੀ ਹੈ। ਇਹ ਸਾਰੇ ਅਸੀਂ ਇਹਨਾਂ ਦੇ ਮਿੱਤਰ ਨਹੀਂ, ਵਿਰੋਧੀ ਹਾਂ। ਅਸੀਂ ਅੰਦਰ ਪਾਲ ਲਏ ਦੁਸ਼ਮਣ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਲਾਲਚ, ਇਹ ਸਾਰੇ ਅੰਦਰ ਬਿਠਾ ਲਏ। ਸਾਡੀ ਇਹਨਾਂ ਨਾਲ ਮਿੱਤਰਤਾ, ਸਾਡਾ ਇਹਨਾਂ ਨਾਲ ਪ੍ਰੇਮ ਹੈ, ਇਹਨਾਂ ਨਾਲ ਤੇਹ ਹੈ। ਤੇ ਜਿਸ ਦਾ ਪ੍ਰਮਾਤਮਾ ਨਾਲ ਕੋਈ ਸੰਬੰਧ ਨਹੀਂ ਹੈ, ਜਿਹੜੇ ਅਸੀਂ ਛੱਡ ਚੁੱਕੇ ਹਾਂ, ਪ੍ਰਮਾਤਮਾ ਦਾ ਸੰਬੰਧ ਉਹਨਾਂ ਨਾਲ ਆ। ਉਹਨਾਂ ਦਾ ਸੰਬੰਧ ਹੈ ਸੱਤ ਨਾਲ, ਸੰਤੋਖ ਨਾਲ, ਸੇਵਾ ਨਾਲ, ਸਿਮਰਨ ਨਾਲ, ਇਨਸਾਨੀਅਤ ਨਾਲ, ਸਭ ਤੋਂ ਵੱਡੀ ਪ੍ਰੇਮ ਦੇ ਨਾਲ। ਇਹ ਪ੍ਰਮਾਤਮਾ ਦੇ ਸੰਬੰਧ ਇਹ ਸਾਰੇ ਉਸ ਮਾਲਕ ਵੱਲੋਂ ਆਵਾਜ਼ ਆਉਂਦੀ ਕਿ ਮੈਨੂੰ ਇਹ ਚਾਹੀਦੇ ਆ। ਹੁਣ ਤੂੰ ਬਈ ਉਲਟ ਲਈ ਬੈਠਾ ਵਾਂ, ਅੰਦਰ ਲਈ ਬੈਠਾ ਵਿਕਾਰ, ਕਾਮ, ਕ੍ਰੋਧ, ਹੰਕਾਰ, ਹਉਮੈ, ਲਾਲਚ, ਪਾਪ ਕਰਨੋਂ ਤੂੰ ਹਟਦਾ ਨਹੀਂ ਹੈ। ਕਿ ਇਹ ਦੇਖਦਾ ਕਿ ਮੈਨੂੰ ਕੋਈ ਦੇਖਦਾ ਤਾਂ ਨਹੀਂ ਹੈ, ਫੇਰ ਵੀ ਪਾਪ ਕਰਦਾ। ਪਰ ਬਈ ਹਿਸਾਬ ਦੁਨੀਆ ਲਵੇ ਨਾ ਲਵੇ, ਉਸ ਮਾਲਕ ਨੇ ਹਿਸਾਬ ਲੈਣਾ ਹੁੰਦਾ। ਹੁਣ ਜੋ ਸ਼ਖਸ ਇਸ ਗੱਲ ਤੋਂ ਭੈਭੀਤ ਹੈ ਕਿ ਨਹੀਂ ਬਈ, ਸਭ ਤੋਂ ਵੱਡੀ ਗੱਲ ਤਾਂ ਹੈ ਕਿ ਮੈਂ ਆਪਣੇ ਪਰਮਾਤਮਾ ਦੀ ਨਿਗਾਹ ਦੇ ਵਿੱਚ ਆਪਣੀ ਇੱਜ਼ਤ ਨਹੀਂ ਗਵਾਉਣੀ। ਮਾੜੇ ਕਰਮ ਕਰਨ ਵਾਲਾ ਜੇ ਬੰਦਾ ਇਹ ਸੋਚੇ ਨਾ ਕਿ ਮੈਂ ਪ੍ਰਮਾਤਮਾ ਦੇ ਘਰ ਉਸ ਮਾਲਕ ਦੇ ਕੋਲੋਂ ਆਪਣੀ ਇੱਜ਼ਤ ਨਹੀਂ ਗਵਾਉਣੀ, ਮੈਂ ਉਹਦੇ ਘਰ ਮਾਨ ਸਨਮਾਨ ਪਾਉਣਾ, ਕਿ ਮੈਨੂੰ ਉੱਥੇ ਇੱਜ਼ਤ ਮਾਣ ਮਿਲੇ, ਸਤਿਕਾਰ ਮਿਲੇ। ਸਤਿਕਾਰ ਤਾਂ ਫਿਰ ਬਈ ਆਹ ਜਿਹੜੇ ਛੱਡ ਬੈਠੇ ਆ ਨਾ, ਸਬਰ ਸੰਤੋਖ ਸਤ ਵਾਲੇ ਗੁਣ ਛੱਡ ਚੁੱਕੇ ਆ, ਇਹਨਾਂ ਨਾਲ ਜੇ ਧਾਰਨੀ ਹੋਵਾਂਗੇ ਤਦੀ ਸਤਿਕਾਰ ਮਿਲਣਾ ਨਾ, ਬਾਕੀ ਤਾਂ ਫਿਰ ਸਭ ਨੂੰ ਧੱਕੇ ਬਾਹਰ ਮਿਲਦੇ, ਚੱਲ ਬਈ ਤੇਰਾ ਕੋਈ ਮਤਲਬ ਨਹੀਂ ਇੱਥੇ। ਉਹ ਸਾਰੇ ਸਾਰੇ ਨਰਕਾਂ ਦੇ ਅਧਿਕਾਰੀ ਹੈ। ਗੁਰਬਾਣੀ ਦਾ ਦੱਸਣਾ ਹੀ ਦੱਸਤਾ, ਤੂੰ ਨਰਕਾਂ ਤੋਂ ਬਚਣਾ ਚਾਹੁੰਦਾ ਨਹੀਂ ਚਾਹੁੰਦਾ, ਉਹ ਤੇਰੀ ਇੱਛਾ ਵਾ, ਇਹ ਤੇਰੀ ਚੁਆਇਸ ਹੈ। ਐਵੇਂ ਤੈਨੂੰ ਕੋਈ ਧੱਕੇ ਨਾਲ ਥੋੜ੍ਹੀ ਕਹੂਗਾ ਵੀ ਜੇ ਨਹੀਂ ਬਈ ਤੂੰ ਨਰਕਾਂ ਜਾਂਦਾ ਜਾ ਬਈ, ਕੀ ਗੱਲ ਤੈਨੂੰ ਕੋਈ ਦੱਸਣ ਵਾਲਾ ਹੈ ਨਹੀਂ ਸੀ, ਦੱਸਿਆ ਨਹੀਂ ਸੀ। ਫਿਰ ਤੂੰ ਬਲੇਮ ਕਰ ਸਕਦਾ ਕਿ ਭਾਈ ਮੈਨੂੰ ਤਾਂ ਤੈਨੂੰ ਦੱਸਿਆ ਹੀ ਨਹੀਂ ਹੈ, ਕਿ ਮੈਨੂੰ ਤਾਂ ਇਸ ਗੱਲ ਦਾ ਰੱਤੀ ਭਰ ਵੀ ਗਿਆਨ ਨਹੀਂ ਸੀ।
ਕਿ ਇਸ ਕਰਕੇ ਮੈਂ ਇਹ ਮਾਰਗ ਅਪਣਾਇਆ। ਪਰ ਇੱਥੇ ਤਾਂ ਸਤਿਗੁਰ ਪਾਤਸ਼ਾਹ ਦੱਸ ਰਹੇ ਹਨ, ਹਰ ਇੱਕ ਨੂੰ ਦੱਸ ਰਹੇ ਹੈ, ਘਰ ਘਰ ਦੇ ਵਿੱਚ ਗਿਆਨ ਹੈ। ਹੁਣ ਟੀਵੀ ਚੱਲਦੀ ਹੈ, ਉਹਦੇ ਵਿੱਚ ਭਾਈ ਸੱਤ ਦੀ ਗੱਲ ਵੀ ਹੋ ਰਹੀ ਹੈ, ਕਥਾ ਕੀਰਤਨ ਵੀ ਹੋ ਰਹੇ ਹੈ, ਸ਼ਬਦ ਗਿਆਨ ਵੀ ਹੋ ਰਹੇ ਹੈ, ਤੇ ਨਾਲ ਹੀ ਭਾਈ ਤੁਹਾਡੇ ਮਨਪਸੰਦ ਫਿਰ ਲੜੀਵਾਰ ਵੀ ਚੱਲਦੇ ਹੋਣੇ ਆ ਸੀਰੀਅਲ। ਹੁਣ ਦੋਨਾਂ ਚੋਂ ਧਰਮੀ ਬੰਦਾ ਉਹ ਦੇਖੂਗਾ ਕਿ ਮੈਂ ਬਈ ਧਰਮ ਦੇ ਮਾਰਗ ਨੂੰ ਨਹੀਂ ਛੱਡਣਾ, ਇਹਦੇ ਤੇ ਜਾਣਾ, ਤੇ ਦੂਸਰਾ ਹੋਵੇਗਾ, ਹੁਣ ਟੀਵੀ ਨੇ ਥੋੜੀ ਕਿਹਾ ਵੀ ਤੂੰ ਮੈਨੂੰ ਦੇਖ, ਵੀ ਗੁਰਬਾਣੀ ਨੇ ਤੈਨੂੰ ਮਨਾ ਕਰ ਦਿੱਤਾ, ਤੇ ਦੂਸਰਾ ਕਹਿੰਦਾ ਚੱਲ ਭਈ ਇਹ ਦਰਵਾਜ਼ਾ ਖੁੱਲ੍ਹਾ ਜੀ, ਗੁਰਬਾਣੀ ਹੈ ਹੀ ਨਹੀਂ ਸੀ, ਹੋਰ ਕੀ ਦੇਖੀਏ। ਗੁਰਬਾਣੀ ਵੀ ਹੈ, ਸੱਤ ਦਾ ਗਿਆਨ ਵੀ ਹੈ, ਤੇ ਭਾਈ ਸੰਸਾਰ ਨੂੰ ਭਰਮ ਭੁਲੇਖਿਆਂ ਵਿੱਚ ਪਾਉਣ ਵਾਲਾ ਉਹ ਗਿਆਨ ਵੀ ਹੈ। ਅੱਜ ਜਿਹੜੇ ਅਸੀਂ ਸੀਰੀਅਲ ਵਗੈਰਾ ਦੇਖਦੇ ਹਾਂ, ਜਿਹਨੇ ਵੀ ਸਾਨੂੰ ਇਹ ਸੀਰੀਅਲ ਬਣਾ ਕੇ ਦਿਖਾਏ ਨੇ, ਸਾਡੀ ਮੱਤ ਮਾਰਨ ਵਾਸਤੇ ਦਿਖਾਏ ਗਏ ਆ ਕਿ ਅਸੀਂ ਵੀ ਆਪਣੇ ਧਰਮ ਤੋਂ ਭਟਕ ਜਾਈਏ। ਸਾਡੀ ਆ ਜੋ ਅਸੀਂ ਅਲੱਗ-ਅਲੱਗ ਹੋਏ ਬੈਠੇ ਹਾਂ, ਇਹੀ ਕਾਰਨ ਹੈ ਕਿ ਭਾਈ ਬਾਹਮਣ ਕਹਿੰਦੇ ਆ, ਪੰਡਤ ਕਹਿੰਦੇ ਆ, ਬ੍ਰਾਹਮਣ ਉਹ ਨਹੀਂ ਹੈ ਕਿ ਜਿਹੜਾ ਅਸੀਂ ਸੰਸਾਰ ਵਿੱਚ ਦੇਖ ਰਹੇ ਹਾਂ, ਇਹਨਾਂ ਨੇ ਬਾਹਮਣ ਵਾਲਾ ਭੇਖ ਪਾਇਆ ਹੋਇਆ। ਬ੍ਰਾਹਮਣ ਤਾਂ ਬਈ ਅਸਲ 'ਚ ਉਹ ਹੈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਕਹੀਏ, ਕਿ ਜਿਹੜਾ ਉਸ ਅਕਾਲ ਪੁਰਖ ਦੀ ਆਰਾਧਨਾ ਕਰਦਾ ਉਹ 'ਚ ਹਰ ਕੋਈ ਆ ਜਾਂਦਾ ਹੈ, ਭਾਵੇਂ ਕਿ ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਈਸਾਈ ਹੈ, ਜੋ ਵੀ ਉਹਦੀ ਆਰਾਧਨਾ ਕਰਦਾ ਹੈ, ਬ੍ਰਹਮ ਬਿੰਦੇ ਸੋ ਬ੍ਰਾਹਮਣ ਕਹੀਏ, ਉਹ ਸਾਰੇ ਬ੍ਰਾਹਮਣ ਆ। ਪਰ ਇੱਕ ਭੇਖ ਵਾਲਾ ਬ੍ਰਾਹਮਣ ਹੈ ਜਿਹਦੇ ਅੰਦਰ ਲਾਲਚ ਹੈ, ਮਾਇਆ ਦਾ ਲਾਲਚ ਹੈ। ਤੇ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨਹੀਂ ਬਈ, ਇਹ ਸਾਰੇ ਮਾਰਗ ਗਲਤ ਨੇ। ਜੋ ਜੋ ਗੁਰੂ ਪਾਤਸ਼ਾਹ ਨੇ ਸਾਨੂੰ ਮਾਰਗ ਦੱਸੇ ਆ, ਉਹਨਾਂ ਦਾ ਦੁਨੀਆ ਦੇ ਕਿਸੇ ਵੀ ਸ਼ਖਸ ਦੇ ਨਾਲ ਮੇਲ ਮਿਲਾਪ ਨਹੀਂ ਹੈ। ਅਕਾਲ ਪੁਰਖ ਦੇ ਗੁਣਾਂ ਦਾ ਜਿਨ੍ਹਾਂ ਨੇ ਖਜ਼ਾਨਾ ਆਪਣੇ ਕੋਲ ਰੱਖਿਆ, ਉਹਨਾਂ ਦਾ ਸੰਸਾਰ ਨਾਲ ਕੋਈ ਮੇਲ ਨਹੀਂ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਏ। ਤੂੰ ਭਗਤ ਹੈ, ਤੂੰ ਅਕਾਲ ਪੁਰਖ ਦਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ, ਦਸਮ ਪਾਤਸ਼ਾਹ ਦਾ ਸਿੰਘ ਹੈ, ਸਿੱਖ ਹੈ, ਤੇ ਤੇਰਾ ਮੇਲ ਮਿਲਾਪ ਕਿਵੇਂ ਸੰਸਾਰ ਨਾਲ ਹੋ ਸਕਦਾ? ਤੂੰ ਕਿਵੇਂ ਸੰਸਾਰ ਵਾਲੇ ਕਰਮ ਕਾਂਡ ਕਰ ਸਕਦਾ ਹੈ? ਆਪਣੇ ਤਾਂ ਭਾਈ ਕੁੱਟ-ਕੁੱਟ ਕੇ ਭਰੇ ਹੋਏ ਆ ਸਭ ਦੇ ਵਿੱਚ ਸਾਰੇ ਹੀ ਕਰਮ ਕਾਂਡ, ਕਿ ਹੱਡੀਆਂ ਰੱਖ ਕੇ ਭਾਈ ਅਰਦਾਸਾਂ ਕਰਾਉਣੇ ਆ ਮੂਹਰੇ। ਜਿਹੜੇ ਭਲੇ ਮਾਨਸ ਨੇ ਜਿਉਂਦੇ ਜੀ ਨਹੀਂ ਸੁਣੀ, ਹੱਡੀਆਂ ਤੇ ਤਾਂ ਹੁਣ ਅਸਰ ਹੋਊਗਾ, ਕਰਦੇ ਕਿ ਨਹੀਂ ਕਰਦੇ? ਕਰਮ ਕਾਂਡ ਹੈ। ਕਿ ਫੋਕੀਆਂ ਅਰਦਾਸਾਂ ਕਰਵਾਈ ਜਾਣੀ ਹੈ ਕਿ ਉਹ ਵਿਚਾਰਾ ਸੜਦਾ ਹੁੰਦਾ ਸਰੀਰ ਉਹਦਾ, ਜਦੋਂ ਆਪਾਂ ਆਮ ਅਰਦਾਸ ਕਰਦੇ ਹਾਂ ਨਾ ਉੱਥੇ ਜਾ ਕੇ ਸ਼ਮਸ਼ਾਨ ਘਾਟ ਵਿੱਚ, ਹੇ ਅਕਾਲ ਪੁਰਖ ਇਸ ਪ੍ਰਾਣੀ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ ਕੀਤੀ। ਬਹੁਤ ਕੁਝ ਕਹਿੰਦੇ ਨਾ ਉੱਥੇ। ਤੇ ਮਹਾਰਾਜ ਨੇ ਕਹਿਣਾ, ਭਾਈ ਜਦੋਂ ਇਹ ਸਾਬਤ ਸੂਰਤ ਸੀ, ਮਾੜਾ ਮੋਟਾ ਸੋਹਣਾ ਲੱਗਦਾ ਸੀ, ਉਦੋਂ ਤਾਂ ਕਿਹਾ ਨਹੀਂ, ਹੁਣ ਇਹ ਸੜ ਗਿਆ, ਇਹ ਧੂੰਆਂ ਮੇਰੇ ਵੱਲ ਕਰ ਦੇਣਾ ਕਿ ਇਹਨੂੰ ਮੈਂ ਆਪਦੇ ਵੱਲ ਰੱਖ ਲਾਂ। ਹੁਣ ਜੇ ਕਿਤੇ ਭਾਈ ਇਹਨੇ ਜਿਉਂਦੇ ਜੀ ਪ੍ਰਮਾਤਮਾ ਦੀ ਭਗਤੀ ਕੀਤੀ ਹੁੰਦੀ, ਇਹਨੂੰ ਤਾਂ ਭਾਈ ਮੈਂ ਖੁਦ ਲੈਣ ਆਉਣਾ ਸੀ, ਇਹਦੇ ਆਦਰ ਸਤਿਕਾਰ ਲਈ ਤਾਂ ਮੈਂ ਖੁਦ ਖੜਾ ਹੋਣਾ ਸੀ। ਆ ਜਾ ਬਈ, ਬਹੁਤ ਸਮਾਂ ਹੋ ਗਿਆ ਵਿਛੜਿਆਂ ਨੂੰ ਆਪਾਂ ਨੂੰ, ਹੁਣ ਮੈਂ ਤੈਨੂੰ ਲੈਣ ਖੁਦ ਹੀ ਆਇਆ ਵਾਂ। ਉਸ ਨੂੰ ਵੀ ਤਾਂਘ ਰਹਿੰਦੀ ਹੈ ਐਸੇ ਪ੍ਰੇਮੀਆਂ ਦੀ, ਐਸੇ ਪਿਆਰਿਆਂ ਦੀ। ਤੇ ਸਾਡੇ ਅੰਦਰ ਕੋਈ ਤਾਂਘ ਨਹੀਂ ਹੈ ਕਿ ਅਸੀਂ ਅਕਾਲ ਪੁਰਖ ਨੂੰ ਮਿਲੀਏ, ਉਹਦੇ ਚਰਨਾਂ ਵਿੱਚ ਅਸੀਂ ਵਾਸਾ ਕਰੀਏ। ਉਹ ਅੱਜ ਕਰ ਬੰਦੇ ਆ, ਅੱਜ ਅੱਜ ਜਿਉਂਦਾ ਜੀ ਤੁਰਿਆ ਫਿਰਦਾ ਨਾ, ਇਹ ਕਰਮ ਛੱਡ, ਮਰਿਆਂ ਵਾਲੀਆਂ ਅਰਦਾਸਾਂ ਤੇ ਇਹ ਵੀ ਇੱਕ ਕਰਮ ਕਾਂਡ ਹੈ। ਪੈਸੇ ਆਉਂਦੇ ਆ ਬਈ, ਮਾਇਆ ਆਉਂਦੀ ਹੈ। ਸਭ ਤੋਂ ਵੱਧ ਤਾਂ ਇਸ ਡਰ ਦੇ ਨਾਲ ਹੀ ਤਾਂ ਦੁਨੀਆ ਦੇ ਵਿੱਚ ਧਾਰਮਿਕ ਸਥਾਨ ਚੱਲਦੇ ਆ ਸਾਡੇ ਖਾਸ ਕਰ ਹਿੰਦੁਸਤਾਨੀਆਂ ਦੇ, ਵੀ ਇਸ ਡਰ ਦੇ ਕਰਕੇ ਤਾਂ ਅਸੀਂ ਆਹ ਕੁਛ ਕਰਦੇ ਫਿਰਦੇ ਆ। ਸਾਨੂੰ ਡਰ ਹੈ, ਭੈ ਹੈ, ਤੇ ਤਦੀ ਤੇ ਤਾਂ ਅਸੀਂ ਬਈ ਉੱਚੇ ਉੱਚੇ ਪਹਾੜੀਆਂ ਚੜ੍ਹ ਜਾਂਦੇ ਹਾਂ। ਉੱਦਾਂ ਗੁਰਦੁਆਰੇ ਦੀਆਂ ਦੋ ਪੌੜੀਆਂ ਨਹੀਂ ਚੜ੍ਹ ਹੁੰਦੀਆਂ ਹੁੰਦੀਆਂ, ਗੋਡੇ ਦੁਖਦੇ ਲੱਤਾਂ, ਉੱਥੇ ਮਾਤਾ ਦੇ ਜਾਣਗੇ, ਬਸ ਮੇਰੇ ਤੇ ਮਾਤਾ ਨੇ ਕਿਰਪਾ ਕਰਤੀ, ਮੈਂ ਚੜ੍ਹ ਗਈ। ਕਿੰਨਾ ਕੁਛ ਕਹਿੰਦੇ ਆ। ਭਾਵ ਕਹਿਣ ਦਾ ਅਸੀਂ ਸੰਸਾਰ ਦੇ ਵਿੱਚ ਆਏ ਹਾਂ ਕੇਵਲ ਤੋਂ ਕੇਵਲ ਸੱਤ ਦੀ ਕਮਾਈ ਕਰਨ ਵਾਸਤੇ, ਜਿਹੜੀ ਸੱਤ ਦੀ ਕਮਾਈ ਸਾਨੂੰ ਧੰਨ shree guru granth sahib ji ਮਹਾਰਾਜ ਫਰਮਾਨ ਕਰਦੇ, ਬਾਈ ਆ ਜਾ, ਆਵੋ ਸਿੱਖ ਸਤਿਗੁਰ ਕੇ ਪਿਆਰੇ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਆ ਸਿਰ ਬਾਣੀ। ਇਸ ਤੋਂ ਉੱਚੀ ਕੋਈ ਬਾਣੀ ਨਹੀਂ ਹੈ, ਇਹਦੇ 'ਚ ਕੋਈ ਮਿਲਾਵਟ ਨਹੀਂ ਹੈ, ਕੋਈ ਕਿੰਤੂ ਪਰੰਤੂ ਨਹੀਂ ਹੈ। ਬਸ ਜੇ ਤੇਰੀ ਸ਼ਰਧਾ, ਜੇ ਤੇਰੀ ਭਾਵਨਾ, ਜੇ ਤੂੰ ਸੱਚਾ ਵਾਂ ਤੇ ਚੱਲਦਾ ਰਹਿ। ਆ ਜਿਹੜੇ ਕਰਮ ਕਾਂਡ ਕਰਦਾ ਹੈ ਨਾ, ਕਰਮ ਧਰਮ ਪਖੰਡ ਜੋ ਦਿਸੇ ਤਿਨ ਜਮ ਜੰਗਾਤੀ ਲੁੱਟੇ, ਨਿਰਵਾਣ ਕੀਰਤਨ ਗਾਵੋ ਕਰਤੇ ਕਾ ਨਿਮਕ ਸਿਮਰਤ ਜਿਤ ਛੁੱਟੇ। ਸੁਣ ਹਿਸਾਬ ਲਾ ਲਓ ਵੀ ਤੁਸੀਂ ਜਿਹੜੇ ਕਰਮ ਕਾਂਡ ਕਰਦੇ ਹੋ, ਇਹ ਤਾਂ ਪਾਤਸ਼ਾਹ ਕਹਿੰਦੇ ਜਮਾਂ ਨੇ ਲੁੱਟ ਲੈਣੇ ਆ ਬਈ ਤੇਰੇ। ਕਰਮ ਧਰਮ ਪਖੰਡ ਜੋ ਦਿਸੇ, ਜਿੰਨੇ ਵੀ ਕਰਮ ਕਾਂਡ ਕਰਦੇ ਆ ਆਪਾਂ ਨਾ, ਆਪਣੇ ਨੂੰ ਕਹਿੰਦੇ ਅਸੀਂ ਧਰਮੀ ਆ, ਕਰਮ ਕਾਂਡ ਕਰ ਦਿੱਤਾ ਅਸੀਂ। ਪਾਤਸ਼ਾਹ ਕਹਿੰਦੇ ਤਾਂ ਸਾਰੇ ਤਿੰਨ ਜਮ ਜੰਗਾਤੀ ਲੁੱਟੇ, ਇਹ ਤਾਂ ਲੁੱਟੇ ਜਾਣੇ ਨੇ। ਜੇ ਤੇ ਬਚਣਾ ਚਾਹੁੰਦਾ, ਜਿਹੜਾ ਜਮਾਂ ਨੂੰ ਜੇ ਤੋਂ ਭੈ ਆ, ਡਰ ਹੈ, ਉਹ ਪਤਾ ਕੀ ਹੈ? ਨਿਰਵਾਣ ਕੀਰਤਨ ਗਾਵੋ ਕਰਤੇ ਕਾ।
ਕਹਿੰਦੇ ਉਸ ਮਾਲਕ ਦਾ ਆਰਾਧਨਾ ਕਰੋ, ਉਹਦੇ ਮਾਰਗ ਤੇ ਚੱਲੋ, ਉਹ ਤੁਹਾਡੀ ਆਵਾਜ਼ ਸੁਣ ਲਵੇ, ਉਹਦੇ ਵਿੱਚ ਐਸਾ ਸੁਰ ਲੈ ਕੇ ਆਓ, ਮਿਠਾਸ ਲੈ ਕੇ ਆਓ, ਨਿਮਰਤਾ ਪ੍ਰੇਮ ਲੈ ਕੇ ਆਓ ਕਿ ਮਿੱਠੀ ਆਵਾਜ਼ ਹੋਵੇ, ਸੋਹਣੀ ਆਵਾਜ਼ ਹੋਵੇ, ਉਹੀ ਸੁਣੀ ਜਾਂਦੀ ਹੈ ਨਾ, ਉਹੀ ਕੰਨ ਨੂੰ ਚੰਗੀ ਲੱਗਦੀ ਹੈ। ਕਿ ਜੇ ਆਵਾਜ਼ ਵਿੱਚ ਦਮ ਹੀ ਨਹੀਂ ਹੈ, ਆਪਾਂ ਸੰਸਾਰ ਦੇ ਹੀ ਨਹੀਂ ਸੁਣਦੇ ਆਵਾਜ਼, ਦੂਜਿਆਂ ਦੀ ਕੀ ਸੁਣਨੀ ਹੈ। ਉਸੇ ਤਰ੍ਹਾਂ ਹੀ ਬਈ ਪਰਮਾਤਮਾ ਨੇ ਤੇਰੀ ਆਵਾਜ਼ ਤਦ ਸੁਣਨੀ ਹੈ ਜਦੋਂ ਤੇਰੇ ਅੰਦਰ ਇੱਕ ਪ੍ਰੇਮ ਵਾਲੀ ਮਿਠਾਸ ਹੋਵੇਗੀ, ਉਹ 'ਚ ਕੋਈ ਸੁਰ ਹੋਵੇਗਾ, ਐਵੇਂ ਨਹੀਂ ਸੁਣਦਾ ਵਾਹਿਗੁਰੂ। ਉਸ ਤਰ੍ਹਾਂ ਦਾ ਬਣਨ ਦੀ ਖਾਤਰ ਤੈਨੂੰ ਭਾਈ ਮਾੜੇ ਕਰਮ ਛੱਡਣੇ ਪੈਣੇ ਆ, ਚੰਗੇ ਅਪਣਾਣੇ ਪੈਣੇ ਆ, ਤਾਂ ਤੇਰੀ ਭਜਨ ਬੰਦਗੀ ਵਾਲੀ ਆਵਾਜ਼ ਸੁਣਨੀ ਉਹਨੇ, ਨਹੀਂ ਸੁਣਦਾ ਨਹੀਂ ਹੈ। ਜੇ ਉਹਨੇ ਨਾ ਸੁਣੀ ਤੇਰੀ, ਨਿਰਵਾਣ ਕੀਰਤਨ ਗਾਵੋ ਕਰਤੇ ਕਾ, ਕਿ ਭਾਈ ਸ਼ੁੱਧ ਹੋ ਕੇ ਉਸ ਮਾਲਕ ਦੀ ਆਰਾਧਨਾ ਕਰੇਗਾ ਨਾ ਜਦੋਂ, ਫਿਰ ਉਹਨੇ ਸੁਣ ਲੈਣੀ ਹੈ। ਨਿਮਕ ਸਿਮਰਤ ਜਿਤ ਛੂਟੇ, ਫਿਰ ਭਾਈ ਬਹੁਤਾ ਲੰਬਾ ਸਮਾਂ ਕਰਨ ਦੀ ਲੋੜ ਨਹੀਂ, ਨਿਮਕ ਅੱਖ ਦੇ ਫਰਨ ਜਿੰਨੇ ਸਮੇਂ 'ਚ ਵੀ ਜੇ ਸ਼ੁੱਧ ਹੋ ਗਿਆ ਨਾ ਤੂੰ, ਇੰਨੇ ਕੁ ਨਾਲ ਗੱਲ ਵੀ ਕੀਤੀ, ਬਹੁਤੀਆਂ ਆਵਾਜ਼ਾਂ ਮਾਰਨ ਦੀ ਵਾਹਿਗੁਰੂ ਨੂੰ ਲੋੜ ਨਹੀਂ ਕਿ ਵਾਹਿਗੁਰੂ ਵਾਹਿਗੁਰੂ ਆ ਜਾ ਆ ਜਾ, ਲੋੜ ਨਹੀਂ ਹੈ। ਇਹ ਤਾਂ ਬਈ ਇੱਕ ਅਸੀਂ ਕਲਾਕਾਰੀ ਬਣਾਈ ਹੋਈ ਹੈ ਕਿ ਵੀ ਦੁਨੀਆ ਸਾਡੇ ਵੱਲ ਕਿਵੇਂ ਖਿੱਚੀ ਜਾਵੇ, ਕਿਵੇਂ ਮੈਂ ਟਿਊਨਾਂ ਕੱਢਾਂ, ਕਿੰਨਾ ਕੁਝ ਕਰਦੇ ਹੈ। ਪਰ ਵਾਹਿਗੁਰੂ ਅਕਾਲ ਪੁਰਖ ਕਹਿੰਦਾ ਭਾਈ ਤੂੰ ਛੱਡ ਇਹ ਘੜੀ, ਆਧੀ ਘੜੀ, ਆਧੀ ਹੂੰ ਤੇ ਆਧ, ਭਗਤਾਂ ਸੇਤੀ ਗੋਸ਼ਟੀ ਜੋ ਕੀਨੇ ਸੋ ਲਾਭ। ਕਿ ਭਾਈ ਇੱਕ ਘੜੀ ਛੱਡ, ਅੱਧੀ ਛੱਡ, ਉਹ ਤੋਂ ਵੀ ਅੱਧੀ, ਜਮੇ ਥੱਲੇ ਆ ਜਾ ਚਾਹੇ, ਪਰ ਜਿੰਨੀ ਕੁ ਤੂੰ ਅਰਾਧੇ ਨਾ, ਅੰਦਰੋਂ ਮੈਲ ਖਤਮ ਹੋਵੇ। ਮੈਲਾ ਕੁਚੈਲਾ ਪ੍ਰਮਾਤਮਾ ਨੂੰ ਨਹੀਂ ਭਾਉਂਦਾ, ਅਸੀਂ ਨਹੀਂ ਖਾਂਦੇ ਤੇ ਪ੍ਰਮਾਤਮਾ ਕਿੱਥੋਂ ਖਾਏਗਾ? ਤੇ ਪ੍ਰਮਾਤਮਾ ਨੂੰ ਤਾਂ ਉਹੀ ਚੰਗਾ ਲੱਗਣਾ ਨਾ ਜਿਹੜਾ ਉਹਦੇ ਲਾਇਕ ਹੋਵੇ, ਉਹਨੂੰ ਜੋ ਪਸੰਦ ਹੈ ਉਹਦੀ ਪਸੰਦ ਬਣੋ ਵਾਹਿਗੁਰੂ ਦੀ। ਜਦੋਂ ਉਹਦੀ ਪਸੰਦ ਬਣੋਗੇ ਫਿਰ ਹੀ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਬੁਲਾਓ ਗੱਜ ਵੱਜ ਕੇ ਸ਼ਰਧਾ ਭਾਵਨਾ ਪ੍ਰੇਮ ਨਾਲ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।